ਅਸੀਂ ਸਾਰੇ Dugri ਦੇ ਬੰਦੇ, ਅਸੀਂ ਸਾਰੇ Dugri ਤੋਂ 20-20 ਸਾਲਾਂ ਤੋਂ ਲਗਾ ਰਹੇ ਹਾਂ। ਸਾਡੇ ਗਰੁੱਪ ਦੇ ਵਿੱਚ ਕਿਸੇ ਦੀ ਦੁਕਾਨ ਨਹੀਂ ਨਿਕਲੀ।
ਜੇ ਤੁਹਾਡਾ ਸਾਰਾ ਗਰੁੱਪ ਹੀ Dugri 'ਚ ਲਗਾਉਂਦਾ, ਜੇ ਪੂਰੇ ਗਰੁੱਪ ਦੀ ਨਹੀਂ ਨਿਕਲਿਆ ਡਰਾ, ਫਿਰ ਡਰਾ ਕਿਹਨਾਂ ਦਾ ਨਿਕਲਿਆ?
ਡਰਾ ਉਹਨਾਂ ਦਾ ਨਿਕਲਿਆ ਵੀਰ ਜੀ, ਜਿਨ੍ਹਾਂ ਨੇ ਕਦੀ ਪਟਾਕੇ ਦਾ ਕੰਮ ਹੀ ਨਹੀਂ ਕੀਤਾ। ਜਿਹੜੇ ਅਨਨੋਨ ਬੰਦੇ ਨੇ, ਨਾ ਉਹਨਾਂ ਕੋਲ ਕੋਈ ਐਕਸਪੀਰੀਅੰਸ ਹੈਗਾ, ਨਾ ਕੁਛ ਹੈਗਾ, ਉਹਨਾਂ ਦੀ ਫਾਈਲਾਂ ਦੇ ਡਰਾ ਨਿਕਲ ਚੁੱਕੇ ਨੇ।
ਕਿੰਨੀਆਂ ਦੁਕਾਨਾਂ ਨੇ ਕੁੱਲ Dugri ਦੀਆਂ?
Dugri ਦੀਆਂ ਸਰ ਚਾਰ ਦੁਕਾਨਾਂ ਹੈਗੀਆਂ। ਅੱਛਾ। ਔਰ ਜਿਹੜੇ ਫਾਈਲਾਂ ਜਿਹੜੀਆਂ ਹੋਈਆਂ ਵਾ, ਉਹ ਆਈਆਂ 188 ਫਾਈਲਾਂ, ਜੋ ਕਿ ਕੱਲ੍ਹ ਤੱਕਰ ਸੀਗੀਆਂ ਜਿਹੜੀਆਂ, ਉਹ ਸੀਗੀਆਂ 28। ਅੱਛਾ। ਪਤਾ ਨਹੀਂ ਲੱਗਿਆ ਕਿ ਇੱਕਦਮ ਹੀ 28 ਤੋਂ 188 ਕਿੱਦਾਂ ਹੋ ਗਈਆਂ।
ਜਿਹੜੇ ਹੁਣ ਤੁਸੀਂ ਕਹਿੰਦੇ ਹੋ ਕਿ 188 ਫਾਈਲਾਂ ਜਿਹੜੀਆਂ ਹੋਈਆਂ ਨੇ, ਉਹਨਾਂ ਚੋਂ ਪੁਰਾਣੇ ਕੰਮ ਕਰਨ ਵਾਲੇ ਕਿੰਨੇ ਕੁ ਨੇ?
ਉਹਨਾਂ ਵਿੱਚ ਮੇਰੇ ਹਿਸਾਬ ਨਾਲ ਜੋ Dugri ਦਾ ਮੈਂ ਐਕਸਪੀਰੀਅੰਸ ਕਰਨਾ ਵੀ 28 ਤੋਂ 30 ਬੰਦੇ ਹੀ ਆ ਜਿਹੜੇ ਰੂਟੀਨ 'ਚ ਕੰਮ ਕਰਨ ਵਾਲੇ ਨੇ।
ਜਿਸ ਤਰ੍ਹਾਂ ਹੁਣ ਦੇਖ ਰਹੇ ਹਾਂ ਜਿਵੇਂ 188 ਨੇ, ਕਈ ਕਈ ਲੋਕ ਜਿਹੜੇ ਆ ਉਹ 10-10 ਫਾਈਲਾਂ ਵੀ ਇਕੱਠੀਆਂ ਪਾ ਲੈਂਦੇ, ਉਹਨਾਂ ਦੇ ਵਿੱਚੋਂ ਨਿਕਲ ਆਉਂਦੇ, ਉਹ ਕੰਮ ਨਹੀਂ ਕਰਦੇ ਪਰ ਫਾਈਲਾਂ ਪਾ ਲੈਂਦੇ ਨੇ, ਫਿਰ ਉਹ ਕੀ ਕਰਦੇ ਨੇ?
ਉਹ ਸਰ ਦੁਕਾਨਾਂ ਨੂੰ ਸੇਲ ਕਰਦੇ ਹੈਗੇ। ਕੋਈ ਨਾ ਕੋਈ ਦੁਕਾਨਾਂ ਸੇਲ ਕਰਕੇ ਆਪਣਾ ਘਰੇ ਜਾ ਕੇ ਆਪਣੀ ਦੀਵਾਲੀ ਮਨਾਉਂਦੇ ਆ। ਹੋਰ ਤਾਂ ਕੋਈ ਵੀ ਨਹੀਂ, ਆਪਸ਼ਨ ਹੀ ਨਹੀਂ ਹੈਗੀ, ਕਿਉਂਕਿ ਕੰਮ ਕਰਨ ਦਾ ਐਕਸਪੀਰੀਅੰਸ ਮੈਨੂੰ ਨਹੀਂ ਲੱਗਦਾ ਕਿ ਮੋਸਟਲੀ ਕਿਸੇ ਕੋਲੋਂ ਚੈੱਕ ਕੀਤਾ ਜਾ ਰਿਹਾ ਹੈਗਾ।
Janhetaishi, TRP नहीं, भरोसा आपका।
ਦੀਵਾਲੀ ਦਾ ਤਿਉਹਾਰ ਹੈ ਤੇ ਦੀਵਾਲੀ ਦੇ ਤਿਉਹਾਰ ਤੇ ਪਟਾਕੇ ਤਾਂ ਲੋਕ ਚਲਾਉਂਦੇ ਹੀ ਨੇ, ਪਰ ਉਹ ਚਲਾਉਣ ਤੋਂ ਪਹਿਲਾਂ ਜਿਹੜੇ ਪਟਾਕੇ ਜਿਨ੍ਹਾਂ ਨੇ ਵੇਚਣੇ ਆ, ਉਹਨਾਂ ਦੇ ਸਿਰ ਤੇ ਵਿਪਤਾ ਜਿਹੜੀ ਹੈ ਖੜ੍ਹੀ ਹੋ ਜਾਂਦੀ ਹੈ, ਕਿਉਂਕਿ ਮੰਡੀ ਦੇ ਵਿੱਚ ਜਿਹੜੀਆਂ ਦੁਕਾਨਾਂ ਲੱਗਦੀਆਂ ਉਹਨਾਂ ਦੇ ਡਰਾ ਨਿਕਲਦੇ ਨੇ, ਪਰ ਜਿਹੜੇ ਪੁਰਾਣੇ ਲੋਕ ਪਟਾਕੇ ਦਾ ਕਾਰੋਬਾਰ ਕਰ ਰਹੇ ਹੁੰਦੇ ਨੇ, ਕਈ ਵਾਰੀ ਉਹਨਾਂ ਦਾ ਡਰਾ ਦੇ ਵਿੱਚੋਂ ਨਾਮ ਵੀ ਨਹੀਂ ਨਿਕਲਦਾ, ਜਿਸ ਕਰਕੇ ਪਰੇਸ਼ਾਨੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਤਾਂ ਇੱਧਰਲੇ ਪਾਸੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲੁਧਿਆਣੇ ਦਾ ਇਹ ਬਚਤ ਭਵਨ ਹੈ, ਡੀਸੀ ਦਫ਼ਤਰ। ਇਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰੇ ਪਟਾਕਾ ਕਾਰੋਬਾਰੀ ਨੇ। ਇਹ ਉਡੀਕ ਦੇ ਵਿੱਚ ਨੇ ਕਿ ਕਦੋਂ ਇਹਨਾਂ ਦੇ ਡਰਾ ਜਿਹੜੇ ਨਿਕਲਣਗੇ ਤੇ ਇਹਨਾਂ ਦੇ ਡਰਾ ਦੇ ਵਿੱਚੋਂ ਇਹਨਾਂ ਦੀ ਪਰਚੀ ਜਿਹੜੀ ਹੈ ਨਿਕਲਦੀ ਹੈ ਕਿ ਨਹੀਂ ਨਿਕਲਦੀ, ਇਸ ਸਾਲ ਉਹ ਪਟਾਕੇ ਦਾ ਕਾਰੋਬਾਰ ਕਰਨਗੇ ਜਾਂ ਨਹੀਂ ਕਰਨਗੇ, ਇਸ ਵਾਸਤੇ ਇੱਥੇ ਇਹ ਖੜ੍ਹੇ ਨੇ। ਸਾਡੇ ਨਾਲ ਕੁਝ ਹੋਰ ਕਾਰੋਬਾਰੀ ਵੀ ਮੌਜੂਦ ਨੇ। ਸਰ, ਦੀਵਾਲੀ ਦਾ ਤਿਉਹਾਰ ਸਿਰ ਤੇ ਆ, ਬੱਚਿਆਂ ਨੂੰ ਬਹੁਤ ਸ਼ੌਂਕ ਹੁੰਦਾ ਪਟਾਕੇ ਵਜਾਉਣ ਦਾ, ਪਰ ਉਹ ਪਟਾਕਾ ਤੁਹਾਡੇ ਕੋਲੋਂ ਪਹੁੰਚਣਾ, ਤੁਸੀਂ ਵਿਪਤਾ 'ਚ ਖੜ੍ਹੇ ਹੋ ਇੱਥੇ।
ਜੀ, ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਪਹਿਲਾਂ ਲੱਖ ਲੱਖ ਮੁਬਾਰਕਾਂ। ਅਸੀਂ ਅੱਜ ਆਏ ਸੀਗਾ ਜੀ, ਅੱਜ ਜਿਹੜਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਡਰਾ ਕੱਢੇ ਜਾ ਰਹੇ ਨੇ, ਅਸੀਂ ਉੱਥੇ ਬੱਚਤ ਭਵਨ ਦੇ ਅੱਗੇ ਆਏ ਹਾਂ। ਸਾਡੇ ਡਰਾ ਦੇ ਵਿੱਚ ਪਾਰਦਰਸ਼ੀ ਡਰਾ ਹੋ ਰਹੇ ਆ, ਉੱਥੇ ਖੜ੍ਹੇ ਹਾਂ ਜੀ।
ਜੀ ਸਰ, ਡਰਾ ਦੇ ਵਿੱਚੋਂ ਨਾਮ ਨਿਕਲਿਆ, ਕਿਹੜੀ ਮਾਰਕੀਟ ਦਾ ਤੁਸੀਂ ਡਰਾ ਪਾਇਆ ਸੀ?
ਮੈਂ ਸਰ Dugri ਮੰਡੀ ਤੋਂ ਪਾ ਰਿਹਾ। ਮੇਰੇ ਕੋਲੋਂ 20 ਸਾਲ ਦਾ ਐਕਸਪੀਰੀਅੰਸ ਹੈਗਾ ਕਿ ਮੈਂ ਆਪਣਾ 20 ਸਾਲ ਤੋਂ ਕੰਮ ਕਰਦਾ ਆ ਰਿਹਾ Dugri ਦੇ ਵਿੱਚ, ਪਰ ਇਸ ਵਾਰ ਮੇਰਾ ਜਿਹੜਾ ਡਰਾ ਦੇ ਵਿੱਚ ਨਾਮ ਨਹੀਂ ਆਇਆ।
ਕਿੰਨੀਆਂ ਦੁਕਾਨਾਂ ਨੇ ਕੁੱਲ Dugri ਦੀਆਂ?
Dugri ਦੀਆਂ ਸਰ ਚਾਰ ਦੁਕਾਨਾਂ ਹੈਗੀਆਂ। ਅੱਛਾ। ਔਰ ਜਿਹੜੇ ਫਾਈਲਾਂ ਜਿਹੜੀਆਂ ਹੋਈਆਂ ਵਾ, ਉਹ ਆਈਆਂ 188 ਫਾਈਲਾਂ, ਅੱਛਾ। ਜੋ ਕਿ ਕੱਲ੍ਹ ਤੱਕਰ ਸੀਗੀਆਂ ਜਿਹੜੀਆਂ, ਉਹ ਸੀਗੀਆਂ 28। ਅੱਛਾ। ਪਤਾ ਨਹੀਂ ਲੱਗਿਆ ਕਿ ਇੱਕਦਮ ਹੀ 28 ਤੋਂ 188 ਕਿੱਦਾਂ ਹੋ ਗਈਆਂ। ਪਹਿਲਾਂ ਇਹੀ ਪ੍ਰਸ਼ਾਸਨ ਨੇ ਬਾਹਰ ਕੱਢੀਆਂ ਸੀ ਫਾਈਲਾਂ, ਹੁਣ ਇਹੀ ਪ੍ਰਸ਼ਾਸਨ ਨੇ 188 ਕਰ ਦਿੱਤੀਆਂ।
ਪਹਿਲਾਂ ਕੱਲ੍ਹ ਉਹ ਬਾਹਰ ਕਿਉਂ ਕੱਢੀਆਂ ਸੀਗੀਆਂ ਫਾਈਲਾਂ?
ਪਹਿਲਾਂ ਇਹ ਕਹਿ ਰਹੇ ਸੀਗੇ ਕਿ GST ਵਾਲਿਆਂ ਨੇ ਸਰ ਫਾਈਲਾਂ ਬਾਹਰ ਕੱਢੀਆਂ ਨੇ, ਅਸੀਂ ਨਹੀਂ ਕੱਢੀਆਂ ਹੈਗੀਆਂ। ਅਸੀਂ ਤਾਂ ਬਿਲਕੁਲ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਜਿਨ੍ਹਾਂ ਕੋਲ ਪੱਕੇ GST number ਹੈਗੇ, ਜੋ ਪਰਮਾਨੈਂਟਲੀ 20 ਸਾਲਾਂ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਤਹਿਜ਼ੀਬ ਦੇਣੀ ਚਾਹੀਦੀ। ਕਈਆਂ ਨੂੰ ਤਾਂ ਪਟਾਕੇ ਬਾਰੇ ਕੋਈ ਨੌਲੇਜ ਹੀ ਨਹੀਂ ਹੈਗੀ।
ਜਿਹੜੇ ਹੁਣ ਤੁਸੀਂ ਕਹਿੰਦੇ ਹੋ ਕਿ 188 ਫਾਈਲਾਂ ਜਿਹੜੀਆਂ ਹੋਈਆਂ ਨੇ, ਉਹਨਾਂ ਚੋਂ ਪੁਰਾਣੇ ਕੰਮ ਕਰਨ ਵਾਲੇ ਕਿੰਨੇ ਕੁ ਨੇ?
ਉਹਨਾਂ ਵਿੱਚ ਮੇਰੇ ਹਿਸਾਬ ਨਾਲ ਜੋ Dugri ਦਾ ਮੈਂ ਐਕਸਪੀਰੀਅੰਸ ਕਰਨਾ ਵੀ 28 ਤੋਂ 30 ਬੰਦੇ ਹੀ ਆ ਜਿਹੜੇ ਰੂਟੀਨ 'ਚ ਕੰਮ ਕਰਨ ਵਾਲੇ ਨੇ।
ਠੀਕ ਹੈ।
ਮੈਂ ਹੁਣ ਵੀ ਇਹ ਮਤਲਬ ਆਪਣੇ ਦਾਅਵੇ ਨਾਲ ਕਹਿ ਸਕਦਾ, ਜਿਹੜੇ 28 ਬੰਦੇ ਹੀ ਨਿਕਲਣਗੇ ਅਗਰ ਪਟਾਕੇ ਦੇ ਵਾਲੇ ਕੰਮ ਕਰਨ ਵਾਲੇ ਹੋਣਗੇ, ਬਾਕੀ ਦੁਕਾਨਾਂ ਸਾਰੇ ਸਬਲੈਟ ਵੇਚਣ ਵਾਲੇ ਹੀ ਅੱਗੋਂ ਆਉਣਗੇ।
ਜਿਸ ਤਰ੍ਹਾਂ ਹੁਣ ਦੇਖ ਰਹੇ ਹਾਂ ਜਿਵੇਂ 188 ਨੇ, ਕਈ ਕਈ ਲੋਕ ਜਿਹੜੇ ਆ ਉਹ 10-10 ਫਾਈਲਾਂ ਵੀ ਇਕੱਠੀਆਂ ਪਾ ਲੈਂਦੇ, ਉਹਨਾਂ ਦੇ ਵਿੱਚੋਂ ਨਿਕਲ ਆਉਂਦੇ, ਉਹ ਕੰਮ ਨਹੀਂ ਕਰਦੇ ਪਰ ਫਾਈਲਾਂ ਪਾ ਲੈਂਦੇ ਨੇ, ਫਿਰ ਉਹ ਕੀ ਕਰਦੇ ਨੇ?
ਉਹ ਸਰ ਦੁਕਾਨਾਂ ਨੂੰ ਸੇਲ ਕਰਦੇ ਹੈਗੇ ਆ।
ਹਾਂ।
ਕੋਈ ਨਾ ਕੋਈ ਦੁਕਾਨਾਂ ਸੇਲ ਕਰਕੇ ਆਪਣਾ ਘਰੇ ਜਾ ਕੇ ਆਪਣੀ ਦੀਵਾਲੀ ਮਨਾਉਂਦੇ ਆ।
ਹਾਂ।
ਹੋਰ ਤਾਂ ਕੋਈ ਵੀ ਨਹੀਂ ਆਪਸ਼ਨ ਹੀ ਨਹੀਂ ਹੈਗੀ, ਕਿਉਂਕਿ ਕੰਮ ਕਰਨ ਦਾ ਐਕਸਪੀਰੀਅੰਸ ਮੈਨੂੰ ਨਹੀਂ ਲੱਗਦਾ ਕਿ ਮੋਸਟਲੀ ਕਿਸੇ ਕੋਲੋਂ ਚੈੱਕ ਕੀਤਾ ਜਾ ਰਿਹਾ ਹੈਗਾ।
ਹਾਂ, ਫਿਰ ਉਹ ਦੁਕਾਨ ਕਿੰਨੇ ਕਿੰਨੇ ਦੀ ਵੇਚਦੇ ਨੇ?
ਹਰੇਕ ਦੀ ਦੁਕਾਨ ਦੀ ਆਪਣੀ ਆਪਣੀ ਜੀ। ਹੁਣ ਤੁਸੀਂ ਦੇਖ ਹੀ ਰਹੇ ਹੋ ਜਿਨ੍ਹਾਂ ਦੇ ਡਰਾ ਨਿਕਲ ਰਹੇ ਆ ਔਰ ਐਕਸਪੀਰੀਅੰਸ ਕੋਈ ਨਹੀਂ, ਭੰਗੜੇ ਪਾ ਰਿਹਾ, ਕਿਉਂਕਿ ਉਹਨਾਂ ਨੇ ਦੁਕਾਨਾਂ ਨੂੰ ਸੇਲ ਹੀ ਕਰਨਾ। ਇਹ ਤਾਂ ਸੇਲ ਦੇ ਉੱਪਰ ਆ, ਹੁਣ ਕੀ ਡਿਮਾਂਡ ਕਰਦੇ ਆ ਕੁਝ ਕਹਿ ਨਹੀਂ ਸਕਦੇ।
ਮਤਲਬ ਲੱਖਾਂ 'ਚ ਜਾਂਦੀ ਹੋਏਗੀ।
ਬਿਲਕੁਲ ਬਿਲਕੁਲ, ਦੁਕਾਨਾਂ ਲੱਖਾਂ 'ਚ ਜਾਣਗੀਆਂ।
ਜਿਵੇਂ ਹੁਣ ਤੁਹਾਡੇ ਵਰਗੇ ਕਾਰੋਬਾਰੀ ਨੇ ਹਰ ਸਾਲ ਜਿਨ੍ਹਾਂ ਨੇ ਕਰਨਾ ਕਰਨਾ, ਮਾਲ ਵੀ ਪਿੱਛੋਂ ਖਰੀਦਿਆ ਹੁੰਦਾ, ਹੁਣ ਤੁਸੀਂ ਆਪਣਾ ਫਿਰ ਕਿਸ ਤਰ੍ਹਾਂ ਦੇਖੋਗੇ, ਕਿਉਂਕਿ ਮਾਲ ਦੇ ਤਾਂ ਬਹੁਤ ਪੈਸੇ ਲੱਗੇ ਹੁੰਦੇ ਨੇ?
ਜੀ, ਅਸੀਂ ਬਿਲਕੁਲ ਪ੍ਰਸ਼ਾਸਨ ਅੱਗੇ ਅਪੀਲ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਵੀ ਹੋ ਸਕੇ ਜੋ ਸਰਕਾਰ ਦੀ ਹਦਾਇਤਾਂ ਹੋਣ, ਅਸੀਂ ਉਹਦੀ ਪਾਲਣਾ ਵੀ ਪੂਰੀ ਕਰਾਂਗੇ। ਹਰੇਕ ਤਰ੍ਹਾਂ ਉਹਨਾਂ ਦੇ ਨਾਲ ਕੰਮ ਕਰਨ ਲਈ ਐਗਰੀ ਹਾਂ। ਸਾਡੇ ਕੋਲ ਇੱਕ ਪ੍ਰਾਈਵੇਟ ਗਰਾਊਂਡ ਵੀ ਹੈ, ਅਗਰ ਸਾਨੂੰ ਕੋਈ ਕਿਸੇ ਤਰੀਕੇ 'ਚੋਂ ਪਾਸ ਕੀਤਾ ਜਾਂਦਾ ਤੇ ਅਸੀਂ ਉਹਦੀਆਂ ਹਦਾਇਤਾਂ ਸਾਰੀਆਂ ਪੂਰਾ ਕਰਨ ਦੀ ਰੈਡੀ ਹਾਂ ਔਰ ਮੇਰੇ ਨਾਲ ਸਾਰੇ Dugri ਮੰਡੀ ਵਾਲੇ ਖੜੇ ਹੋਏ ਨੇ।
ਸਾਰੇ ਵਪਾਰੀ ਇਕੱਠੇ ਖੜੇ ਹਾਂ ਅਸੀਂ, ਸਾਰੇ ਵਪਾਰੀ ਇਕੱਠੇ ਖੜੇ ਹਾਂ ਅਸੀਂ।
ਤੁਹਾਡੇ ਕਿਸੇ ਦੇ ਨਹੀਂ ਨਿਕਲੇ?
ਸਾਡੇ Dugri ਗਰੁੱਪ ਦੇ ਵਿੱਚ ਅਸੀਂ ਸਾਰੇ Dugri ਦੇ ਬੰਦੇ, ਅਸੀਂ ਸਾਰੇ Dugri ਤੋਂ 20-20 ਸਾਲਾਂ ਤੋਂ ਲਗਾ ਰਹੇ ਹਾਂ। ਸਾਡੇ ਗਰੁੱਪ ਦੇ ਵਿੱਚ ਕਿਸੇ ਦੀ ਦੁਕਾਨ ਨਹੀਂ ਨਿਕਲੀ। ਅਸੀਂ ਪ੍ਰਸ਼ਾਸਨ ਨੂੰ ਦੇ ਅੱਗੇ ਮੰਗ ਬੇਨਤੀ ਕਰਦੇ ਹਾਂ ਕਿ ਉਹ ਜੋ ਹਦਾਇਤਾਂ ਦੇਣਗੇ ਅਸੀਂ ਉਹਨਾਂ ਦਾ ਪਾਲਣ ਕਰਨ ਵਾਸਤੇ ਅਸੀਂ ਪਾਲਣ ਕਰਾਂਗੇ ਕਿ ਸਾਨੂੰ ਸਾਡੀ Dugri ਦੇ ਵਿੱਚ ਜਿਹੜੀ ਸਾਡੇ ਕੋਲ ਜਗ੍ਹਾ ਹੈਗੀ ਹੈ ਉੱਥੇ ਪ੍ਰਾਈਵੇਟ ਮੰਡੀ ਲਗਾਉਣ ਦੀ ਇਜਾਜ਼ਤ ਦਿੱਤੀ ਜਾਵੇ।
ਬਾਈ ਜੀ, ਜੇ ਤੁਹਾਡਾ ਸਾਰਾ ਗਰੁੱਪ ਹੀ Dugri 'ਚ ਲਗਾਉਂਦਾ, ਜੇ ਪੂਰੇ ਗਰੁੱਪ ਦੀ ਨਹੀਂ ਨਿਕਲਿਆ ਡਰਾ, ਫਿਰ ਡਰਾ ਕਿਹਨਾਂ ਦਾ ਨਿਕਲਿਆ?
ਡਰਾ ਉਹਨਾਂ ਦਾ ਨਿਕਲਿਆ ਵੀਰ ਜੀ ਜਿਨ੍ਹਾਂ ਦੇ ਕਦੀ ਪਟਾਕੇ ਦਾ ਕੰਮ ਹੀ ਨਹੀਂ ਕੀਤਾ। ਜਿਹੜੇ ਅਨਨੋਨ ਬੰਦੇ ਨੇ, ਨਾ ਉਹਨਾਂ ਕੋਲ ਕੋਈ ਐਕਸਪੀਰੀਅੰਸ ਹੈਗਾ ਨਾ ਕੁਛ ਹੈਗਾ, ਉਹਨਾਂ ਦੀ ਫਾਈਲਾਂ ਦੇ ਡਰਾ ਨਿਕਲ ਚੁੱਕੇ ਨੇ। ਹੁਣ ਦੇਖੋ ਅੱਗੋਂ ਕੀ ਕਰਦੇ ਆ।
ਬਿਲਕੁਲ ਜੀ, ਕਿਸ ਤਰ੍ਹਾਂ ਦੇਖਦੇ ਹੋ ਨਮੋਸ਼ੀ ਵਾਲੀ ਤਾਂ ਗੱਲ ਹੈਗੀ ਹੈ ਕਾਰੋਬਾਰੀ ਵਾਸਤੇ, ਦੀਵਾਲੀ ਦਾ ਸੀਜ਼ਨ ਤਾਂ ਸਾਰਿਆਂ ਨੇ ਵਧੀਆ ਮਨਾਉਣਾ ਹੁੰਦਾ।
ਬਹੁਤ ਮੁਸ਼ਕਿਲ ਹੈ ਜੀ। ਕਈਆਂ ਨੇ ਪਟਾਕੇ ਥੋੜ੍ਹੇ ਥੋੜ੍ਹੇ ਬੁੱਕ ਕਰਾਏ ਹੋਏ ਆ, ਮੈਗਜ਼ੀਨਾਂ 'ਚ ਪਟਾਕੇ ਪਏ ਆ। ਅਸੀਂ ਉਹਨਾਂ ਨੂੰ ਇਹੀ ਕਵਾਂਗੇ ਜੀ ਤੁਸੀਂ ਸਾਡੇ ਪੈਸੇ ਅਸੀਂ ਬਾਅਦ 'ਚ ਅਗਲੀ ਦੀਵਾਲੀ ਤੇ ਲੈ ਲਾਂਗੇ, ਸਾਡਾ ਪਟਾਕਾ ਹੀ ਸੰਭਾਲ ਕੇ ਰੱਖ ਲਓ ਜਾਂ ਕੁਛ ਐਸਾ ਕਰ ਲਓ, ਕਿਉਂਕਿ ਅਸੀਂ ਕੰਮ ਤਾਂ ਕਰ ਨਹੀਂ ਸਕਦੇ। ਪਰ ਜਿਹੜੇ ਅਸੀਂ 20-25 ਬੰਦੇ ਕੰਮ ਕਰਦੇ ਆ, ਉਹ ਇਹ ਡਰਾ ਦੇ ਚੱਕਰ ਦੇ ਵਿੱਚ ਹੋਰ ਜਿਹੜੇ ਬਾਹਰਲੇ ਬੰਦੇ ਨੇ ਉਹ ਡਰਾ ਭਰ ਕੇ ਦੁਕਾਨਾਂ ਲੈ ਜਾਂਦੇ ਨੇ, ਬਾਅਦ ਚੋਂ 8 ਲੱਖ, 10 ਲੱਖ, 5 ਲੱਖ ਇਦਾਂ ਦੀ ਬੋਲੀ ਲਗਾਉਂਦੇ ਨੇ। ਮੈਂ ਤਾਂ ਇਹ ਕਹੂੰਗਾ ਸਰਕਾਰ ਇਹਨਾਂ ਨਾਲੋਂ ਖਰਾਬ ਕਰਨ ਨਾਲੋਂ ਸਰਕਾਰ ਹੀ ਆਪਣਾ ਫੰਡ ਵਧਾ ਲਵੇ, ਉਹੀ ਆਪਣੀ ਆਕਸ਼ਨ ਕਰ ਦੇਵੇ, ਉਹੀ ਬੰਦੇ ਉਸ ਆਕਸ਼ਨ ਦੇ ਵਿੱਚ ਦੁਕਾਨ ਲੈਣਗੇ ਜਿਨ੍ਹਾਂ ਨੇ ਕੰਮ ਕਰਨਾ। ਜਿਨ੍ਹਾਂ ਨੇ ਨਹੀਂ ਕੰਮ ਕਰਨਾ ਉਹ ਇਦਾਂ ਦੀਆਂ ਫਾਈਲ 5, 4, 2000 ਚ ਨਹੀਂ ਭਰਨਗੇ। ਉਹ ਆਕਸ਼ਨ ਕਰਨਗੇ, ਉੱਥੇ ਬੋਲੀ ਦੇਣਗੇ 2 ਲੱਖ ਦੀ, 3 ਲੱਖ ਦੀ, 4 ਲੱਖ ਦੀ, ਉਹ ਉਹੀ ਬੰਦੇ ਦੇਣਗੇ ਜਿਨ੍ਹਾਂ ਨੇ ਕੰਮ ਕਰਨਾ।
ਜੀ ਬਿਲਕੁਲ।
ਤਾਂ ਇਹ ਪਟਾਕਾ ਵਪਾਰੀ ਜਿਹੜੇ ਨੇ ਉਹ ਪਰੇਸ਼ਾਨ ਚੱਲ ਰਹੇ ਨੇ, ਕਿਉਂਕਿ ਜਿਹੜੇ ਡਰਾ ਨਿਕਲੇ ਨੇ ਉਹ ਬਾਹਰੀ ਬੰਦਿਆਂ ਦੇ ਨਿਕਲ ਗਏ ਨੇ, ਜਿਨ੍ਹਾਂ ਨੇ ਸਿਰਫ ਦੁਕਾਨ ਵੇਚਣ ਦੇ ਵਾਸਤੇ ਇਹ ਡਰਾ ਪਾਏ ਸੀ। ਤਾਂ ਵਧੇਰੇ ਅਪਡੇਟਸ ਸਾਨੂੰ ਜੁੜੋ ਕੈਮਰਾਮੈਨ ਸੰਨੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।